ਅੱਜ ਆਪਾਂ ਕੱਢਣੀਆਂ ਨੇ ਚੰਮ ਚੜੇਕਾਂ ਬਾਹਰ।
ਹੋ ਗਿਆ ਦੋਨੇ ਹੁਣ।
ਤੂੰ ਲਾਈਟ ਕਿੱਧਰ ਮਾਰਦਾ? ਲਾਈਟ ਇੱਧਰ ਮੈਨੂੰ ਦੀਂਦੀ ਤਾਂ ਹੈਗੀ ਮੈਨੂੰ।
ਉਹ ਲੈਟ ਦਿਖਦੀ ਤਾਂ ਲੈ ਲੈ ਫੜ, ਲੈ ਫੜ, ਲੈ।
ਪਤਾ ਤਾਂ ਹੈ ਵਿੱਚ ਨੇ, ਲਾਈਟ ਕਾਹਤੇ ਮਾਰਨੀ ਆ?
ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ।
ਉਹ ਭੱਜ ਗਈ, ਉਹ
ਉਹ ਤੇਰੀ।
ਉੜ ਗਈ, ਉੜ ਗਈ, ਉੜ ਗਈ, ਆ ਉੜ ਗਈ।
ਭੱਜ ਗਈ, ਇੱਕ ਤਾਂ ਉੜ ਗਈ, ਇੱਕ ਤਾਂ
ਚੱਲ।
ਇੱਕ ਉੜ ਗਈ, ਇੱਕ ਰਹਿ ਗਈ।
ਗਈ, ਇੱਕ ਤਾਂ ਗਈ। ਡਰਦਾ ਹੀ ਬਹੁਤ ਆ।
ਭਰਿੰਡ ਭਰਿੰਡ ਲੜ ਗਈ ਇੱਕ ਦਿਨ ਮੈਂ ਭਰਿੰਡ ਲੜ ਗਈ।
ਉਹ ਪਰ ਉਹ ਪਰਿੰਡਾ, ਉਹ ਪਰਿੰਡਾ ਨਾ ਉੱਠ ਖੜ। ਉਹ ਤੇਰੀ।
ਉਹ ਉਹ ਵੀ ਗਈ, ਉਹ ਵੀ ਗਈ, ਉਹ ਵੀ ਗਈ, ਉਹ ਵੀ ਗਈ।
ਅੱਜ ਆਪਾਂ ਕੱਢਣੀਆਂ ਨੇ ਚੰਮ ਚੜੇਕਾਂ ਬਾਹਰ। ਕਾਫੀ ਦਿਨਾਂ ਤੋਂ ਵਿੱਚ ਵੜੀਆਂ ਬੈਠੀਆਂ ਨੇ ਉਹ। ਉੱਥੇ ਲਾਉਣੀਆਂ ਨੇ ਆਪਾਂ ਲਾਈਟਾਂ ਤੇ ਕੱਢਦੇ ਉਹਨਾਂ ਨੂੰ ਬਾਹਰ, ਤੇ ਬਾਕੀ ਦੇਖਿਓ ਅੱਗੇ ਵੀਡੀਓ।
ਬਸ ਤੇ ਲੋਟ ਲੱਗਿਆ, ਇਹਨੂੰ ਖਿਲਾ ਦਾਂਗੇ ਉਸ ਨੇ ਹੁੰਦਾ।
ਨਹੀਂ, ਇਹ ਨਹੀਂ ਖਾਂਦਾ ਹੈਗਾ, ਇਹ ਵੈਜੀਟੇਰੀਅਨ ਵੀਰੇ, ਪਿਓਰ ਵੈਜੀਟੇਰੀਅਨ।
ਉਹ ਪਰਿੰਡਾ ਨੇ ਨਾਲ।
ਨਾਨ ਵੈਜੀਟੇਰੀਅਨ ਨਹੀਂ ਕਰਨਾ ਹੈਗਾ ਇਹ।
ਨਾ ਇਹ ਭਰਿੰਡਾ ਖਾਂਦਾ, ਨਾ ਇਹ ਖਾਂਦਾ ਚੰਮ ਚੜੇਕਾਂ।
ਇਹ ਨਾਨ ਵੈਜੀਟੇਰੀਅਨ ਨਹੀਂ ਕਰਨਾ ਹੈਗਾ ਇਹਨੂੰ।
ਕੱਢਣੀਆਂ ਨੇ ਆਪਾਂ, ਨਾ ਮਾਰਨੀਆਂ ਨੇ ਨਾ ਫੜਨੀਆਂ ਨੇ, ਉਹ ਬਸ ਉੱਥੋਂ ਭਜਾਉਣੀਆਂ ਨੇ, ਉੱਥੇ ਲਾਈਟਾਂ ਲਾਉਣੀਆਂ ਨੇ।
ਇਹਨੂੰ ਛੱਡ ਦੇ, ਇਹਦੇ ਨਾਲ ਡਰ ਕੇ ਭੱਜਣਾ ਉਹਨਾਂ ਨੇ। ਹੂੰ
ਇਹ ਤਾਂ ਬੰਦੇ ਹੀ ਡਰਦੇ ਨੇ ਇਹ ਤੋਂ।
ਹੂੰ
ਚਮਚ ਦੇ ਕੰਨ ਡਰਦੀਆਂ ਐ।
ਚਲੋ ਆ ਜਾ, ਦੇਖੀਏ ਫਿਰ ਕੱਢ ਕੇ।
ਨਾ ਕਿੱਥੇ ਆ ਕੱਢਦੇ ਆ ਉਹਨਾਂ ਨੂੰ।
ਚਲੋ
ਚੱਲ ਬਾਹਰ ਨੂੰ ਚੱਲੀਏ, ਇੱਕ ਨੇ ਆ ਜਾ।
ਇਹਨੂੰ ਰੱਖ ਦੇ ਗਵਾਨਾ ਨੂੰ ਫਿਰ।
ਇਹਨੂੰ ਤਾਂ ਵਿੱਚੇ ਰੱਖ ਦਿੰਦੇ ਆ।
ਹਾਂ, ਇਹਨੂੰ ਵਿੱਚ ਰੱਖ ਦੇ।
ਵੀਡੀਓ ਬਣਾਉਣੀ ਇੱਕ ਦੋ ਆਪਾਂ ਬਾਅਦ ਚ ਬਣਾ ਲੈਂਦੇ ਆ।
ਇੱਕ ਤਾਂ ਕਹਿੰਦਾ ਮੂੰਹ ਬਾਹਲਾ ਕਰਦੀ ਆ, ਮੂੰਹ ਕਰਦੀ ਓਏ।
ਓਏ ਹੌਲੀ।
ਇਹਦੇ ਤੇ ਹੀ ਛੱਡਦੇ ਇਹਨੂੰ ਲਾਈਟਾਂ ਦੀ।
ਫਿਰੀ ਜਾਣ ਦੇ। ਚਲਾ ਕੱਢੀਏ ਫਿਰ।
ਦੇਖਦੇ ਆਂ ਫਿਰ ਆਪਾਂ।
ਚਲੋ
ਅੜਾ ਦੇਣੀਆਂ ਨੇ ਅੱਜ ਆਪਾਂ, ਅੜਾ ਦੇਣੀਆਂ ਨੇ। ਕਿਹੜਾ ਕੱਢੂ?
ਤੂੰ ਕੱਢੇਗਾ
ਐਵੇਂ ਮਿੱਤਰੋ ਕਿ ਅੱਜ ਨਿਕਲਣ ਲੱਗੀਆਂ ਨੇ ਚੰਮ ਚੜੇਕਾਂ, ਔਰ ਲਾਉਣੀਆਂ ਨੇ ਲਾਈਟਾਂ, ਫੜ ਕੇ ਰੱਖੀਆਂ।
ਲੈ ਮੈਂ ਲਾਈਟ ਮਾਰਦਾ, ਲੈ ਮੈਂ ਲਾਈਟ ਮਾਰਦਾ। ਆਹ ਲਾਈਟ ਬਹੁਤ ਬੜੀ ਚੱਕੀ ਫਿਰਦਾ ਇੱਕ ਡਰਦਾ ਨੀ।
ਡਰ ਲੱਗਦਾ,
ਬਾਈ। ਉੱਤਰ ਟੇਬਲ ਟੇਬਲ ਦੇ ਥੱਲੇ ਨਹੀਂ ਉਤਰਨਾ, ਠੀਕ ਆ?
ਖਾ ਲੇਗੀ। ਓਏ ਉਹਦੇ ਲਾਈਟ ਵੱਜਦੀ ਤਾਂ ਹੈਗੀ ਆ। ਉਹ ਤਾਰਾਂ ਨੇ ਨਾ ਵਿੱਚ ਕਰੰਟ ਨਾ ਨਹੀਂ ਮੱਤੀ। ਉਹ ਡਰਦਾ ਕਦੇ ਆ?
ਮੈਂ ਡਰ ਪਤਾ ਕਿੰਨਾ ਲੱਗਦਾ,
ਹੂੰ।
ਟੇਬਲ ਦੇ ਥੱਲੇ ਨਹੀਂ ਉਤਰਨਾ,
ਐਵੇਂ
ਡਰਨਾ ਲੈ,
ਟੇਬਲ ਦੇ ਥੱਲੇ ਨਹੀਂ ਉਤਰਨਾ ਬਾਈ।
ਡਰਦਾ ਯਾਰ ਬਹੁਤ ਹੈ। ਲੈ ਲੈ,
ਮੈਂ ਡਰ ਲੱਗਦਾ।
ਨਹੀਂ,
ਉਹ ਡਰਦਾ ਕਤੇ ਯਾਰ?
ਕੋਈ ਕੱਪੜਾ ਬੰਨੇ ਇਹਨੂੰ, ਕੱਪੜਾ ਬੰਨ।
ਉਹ ਕੱਪੜਾ ਆ ਪਿਆ ਵਾ, ਆਰੇ ਪਿਆ।
ਹੂੰ
ਕੱਪੜਾ ਕਿਉਂ ਬੰਨਣਾ? ਅੱਗ ਲਾ ਦਿੰਦੇ ਆ ਮੈਂ ਕਹਿੰਦਾ ਮੂਹਰੇ।
ਨਹੀਂ ਸਾਲੇ, ਅੱਗ ਨਹੀਂ ਲਾਉਣੀ, ਉੜ ਜਾਣ ਉਰੋਂ ਬਸ।
ਉਹ ਬੰਦ ਕਿੱਥੋਂ ਹੁੰਦੀ ਹੈ ਇਹ?
ਨਾ ਹੁਣ ਚੱਕ, ਹੁਣ ਦੇਖੀ ਨਿਕਲਣੀ ਆ।
ਲੈ ਜੇ ਨਾ ਨਿਕਲੀ ਆ, ਐਵੇਂ ਨਿਕਲੀ ਨਹੀਂ ਬੱਬਲ।
ਕੱਪੜਾ ਦਾ ਫਸ, ਉਹ ਯਾਰ ਉਹ ਜੀ ਕਿੱਥੇ ਫਸਣਾ ਕੱਪੜਾ?
ਉਹ ਲੈ, ਨਿਕਲਣੀ ਕਿਹੜੇ ਹਿਸਾਬ ਨਾਲ? ਲੈ ਦੇਖੀ ਲੈ
ਯਾਰ, ਡਰ ਉੱਤੇ ਚੜ ਕੇ ਦੇਖ, ਡਰ ਕਿੰਨਾ ਲੱਗਦਾ।
ਯਾਰ। ਉਹ ਦੇਖ ਲੈ, ਮੈਂ ਚੜ ਕੇ ਦਿਖਾਵਾਂ ਫਿਰ।
ਓਰੇ ਫੜਾ ਯਾਰ।
ਲੈ।
ਲੈ ਲਾਈਟ ਰੁਕ ਜਾ, ਲਾਈਟ ਮੈਂ ਹੀ ਮਾਰਦਾ, ਰੁਕ ਜਾ।
ਪਤਾ ਕੀ ਕੀ ਕਿੰਨਾ ਡਰ ਲੱਗਦਾ।
ਬਾਈ, ਟੇਬਲ ਤੋਂ ਥੱਲੇ ਨਹੀਂ ਉਤਰਨਾ।
ਓਏ ਓਏ, ਤੇ ਉਹ ਉਹ ਬਈ ਦੰਦਾਂ ਤੋਂ ਦਿਖਾਉਂਦੀ ਆ, ਦੰਦ ਦਿਖਾਉਂਦੀ ਆ ਪਵਨ।
ਉਹ ਕੱਢਣੀਆਂ ਨੇ, ਲਾਈਟਾਂ ਲਾਉਣੀਆਂ ਨੇ ਬਾਹਰ ਤਾਂ ਕੱਢਣੀਆਂ ਨੇ ਉਹ।
ਕੱਢੋ ਫਿਰ।
ਬਈ ਦੰਦ ਦਿਖਾਉਂਦੀ ਆ, ਸੌਂ ਲੱਗੇ ਬੜਾ ਡੰਡਾ ਲਿਆ।
ਆ ਇੱਕ ਪਾਸੇ ਚਮਚੜਿੱਕਾਂ ਨੇ, ਇੱਕ ਸਾਈਡ ਤੇ ਭਰਿੰਡਾਂ ਲੱਗੀਆਂ ਹੋਈਆਂ ਨੇ, ਦੋਨਾਂ ਪਾਸੇ ਹੀ ਖਤਰਾ।
ਹਾਂ,
ਬੱਬਲ ਐਂ ਕਰਦਾ ਤਾਂ ਬੜਾ ਡੰਡਾ ਲਿਆ ਇਹਦੇ ਨਾਲੋਂ।
ਡੰਡਾ ਨਹੀਂ, ਡੰਡੇ ਨਾਲ।
ਡੰਡਾ ਲਿਆ, ਥੱਲੇ ਥੱਲੇ ਬੈਠ, ਥੱਲੇ ਖੜ ਕੇ ਨਿਕਲ ਜਾਣਗੇ, ਫਿਰ ਡਰ ਨਹੀਂ ਲੱਗੂਗਾ।
ਹਾਂ, ਰੁਕ ਜਾ।
ਲਓ ਡੰਡਾ ਆ ਗਿਆ, ਕਹਿੰਦੇ ਡੰਡਾ ਆ ਗਿਆ।
ਡੰਡਾ ਬੜਾ ਤਗੜਾ ਲਿਆ ਇਹ
ਪਹਿਲਾਂ ਹੀ ਉਰੇ ਲਾਈਟਾਂ ਲਵਾ ਦੇਣੀਆਂ ਸੀਗੀਆਂ, ਗਲਤੀ ਕਰਤੀ ਆ, ਨਹੀਂ ਫਿਰ ਵਿੱਚ ਨਹੀਂ ਵੜਨੀਆਂ।
ਡੰਡਾ।
ਯਾਰ ਟੇਬਲ ਦੇ ਉੱਪਰ ਚੜ।
ਨਹੀਂ, ਡੰਡਾ ਬੜਾ ਤਕੜਾ, ਡੰਡਾ ਬੜਾ ਤਕੜਾ ਲਿਆ ਨਾ।
ਉਹਦੇ ਦੰਦਾਂ ਹੀ ਪੈਂਦੀ ਆ
ਪੈਂਦੀ ਆ।
ਹੋਰ ਕਿਆ, ਨਹੀਂ ਦੰਦ ਦਿਖਾਉਂਦੀ ਆ ਉਹ।
ਉਹਦੇ ਉਹਦੇ ਮੂੰਹ ਮੂੰਹ ਫੜ ਲਿਆ।
ਹਾਂ ਓਏ, ਦੋ ਨੇ।
ਦੇਖੋ ਕਿਵੇਂ ਦੰਦ ਦਿਖਾਉਂਦੀ ਆ।
ਮੂੰਹ ਤੇ ਨੂੰ ਨਾ ਚਿੰਬੜ ਜਾਣ ਬਈ, ਮੈਂ ਤਾਂ ਪਰੀ ਰਹਾ ਆਪਣਾ, ਆਪੇ ਦੇਖਿਓ।
ਬਾਈ ਲਾਈਟ ਤਾਂ ਵੱਜ ਰਹੀ ਹੈ ਨਾ।
ਦੰਦੇ ਬਹੁਤ ਖਤਰਨਾਕ ਨੇ ਉਹਦੇ ਤਾਂ।
ਉੱਪਰ ਚੜ ਬੱਬਲ ਟੇਬਲ ਤੇ।
ਉਹ ਬੰਦ ਚੀਜ਼ਾਂ ਹੀ ਬਹੁਤ ਬਾਈ ਬੈਠਾ ਆਹ ਨਿਕਲੇ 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 ਨਿਕਲੇ।
ਉਹ ਨਿਕਲੇ ਹੀ ਨਿਕਲੇ ਹੀ ਓਏ।
ਉਹ ਦੋ- ਦੋ ਚੰਮੋ ਇੱਕ ਸਾਈਡ ਤੇ ਹੋ ਗਈਆਂ ਦੋਨੇ ਹੁਣ।
ਤੂੰ ਲਾਈਟ ਕਿੱਧਰ ਮਾਰਦਾ? ਲਾਈਟ ਇੱਧਰ ਤੈਨੂੰ ਦੀਂਦੇ ਹੈਗੀ ਮੈਨੂੰ।
ਉਹ ਲਾਈਟ ਦਿਖਦੀ, ਲੈ ਲੈ ਫੜ, ਲੈ ਫੜ, ਲੈ।
ਪਤਾ ਤਾਂ ਹੈ ਵਿੱਚ ਨੇ, ਲਾਈਟ ਕਾਹਤੇ ਮਾਰਨੀ ਆ?
ਉਹ ਤਾਰਾਂ ਨੇ, ਉਹ ਤਾਰਾਂ 'ਚ ਫਸ ਗਈਆਂ ਓਏ ਬੱਬਲ, ਤਾਰਾਂ 'ਚ ਫਸ ਗਈਆਂ।
ਤਾਰ ਕੱਢ ਪਹਿਲਾਂ, ਤਾਰਾਂ ਕੱਢ।
ਔਰੇ ਦੇ, ਔਰੇ ਦੇ, ਔਰੇ ਦੇ। ਰੁਕਤਾ ਸੀ, ਰੁਕਤਾ ਸੀ, ਖੜਤਾ ਸੀ, ਛੱਪ ਤਾਰ ਕੇ ਫਸਾਈ ਜਾਂਦਾ। ਪਰੇ ਨੂੰ ਹੋ ਜਾ,
ਲਾਈਟਾਂ ਲਾਉਣੇ ਵਾਲੇ ਨੂੰ ਕਿਹਾ ਸੀ ਕੱਢ ਦੇ, ਤੂੰ ਕਹਿੰਦਾ ਵੀਰੇ ਕੱਢੋ ਪਹਿਲਾਂ ਆਪ।
ਪਰੇ ਹੋ ਜਾ।
ਉਹ ਤੇਰੀ, ਉਹ ਆ ਗਈ, ਉਹ ਤਾਂ ਮਰ ਗਈ।
ਨਹੀਂ ਨਹੀਂ, ਮਰੀ ਨਹੀਂ, ਜਿਉਂਦੀ ਆ।
ਮਰੀ ਨਹੀਂ ਹੈਗੀ,
ਓਏ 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 ਓਏ,
ਚਿੰਬੜ ਗਈ, ਉਹ ਤਾਰ 'ਚ ਫਸ ਗਈ,
ਉਹ ਮੇਰੇ ਕਿੰਨੀ ਨੂੰ ਕਾਹਦੇ ਮਾਰਦਾ?
ਉਹ ਤਾਰ 'ਚ ਫਸ ਗਈ।
ਤਾਰ 'ਚ ਫਸ ਗਈ ਓਏ ਉਹ।
ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ।
ਉਹ ਭੱਜ ਗਈ, ਉਹ
ਉਹ ਤੇਰੀ,
ਉੜ ਗਈ, ਉੜ ਗਈ, ਉੜ ਗਈ।
ਭੱਜ ਗਈ, ਇੱਕ ਤਾਂ ਉੜ ਗਈ, ਇੱਕ ਤਾਂ
ਉਹ ਇੱਕ ਉੜ
ਚੱਲ।
ਗਈ, ਇੱਕ ਤਾਂ ਗਈ।
ਗਈ, ਇੱਕ ਰਹਿ ਗਈ।
ਡਰਦਾ ਹੀ ਬਹੁਤ ਆ।
ਭਰਿੰਡ ਭਰਿੰਡ ਲੜ ਗਈ ਇੱਕ ਦਿਨ ਉਰੇ ਮੇਰੇ ਭਰਿੰਡ ਲੜ ਗਈ।
ਉੱਪਰ ਉਹ ਪਰਿੰਡਾ, ਉਹ ਪਰਿੰਡਾ ਨਾ ਉੱਠ ਖੜ। ਉਹ ਤੇਰੀ,
ਉਹ ਉਹ ਵੀ ਗਈ, ਉਹ ਵੀ ਗਈ, ਉਹ ਵੀ ਗਈ, ਉਹ ਵੀ ਗਈ। ਬੱਬਲ ਹੁਣ ਦੱਸ ਕਿਵੇਂ ਸੀਗਾ?
ਓਏ ਆ ਵੀ ਉੱਠ ਖੜੀਆਂ, ਆ ਪਰਿੰਡਾ ਵੀ ਉੱਠ ਖੜੀਆਂ, ਇਹ ਨਾ ਮਗਰ ਪਾ ਦੇ।
ਭਰਿੰਡਾਂ ਵੀ ਉਡਾਉਣੀਆਂ ਨੇ ਉਰੇ ਵੀ, ਭਰਿੰਡਾਂ ਦਾ ਵੀ ਕਰਨਾ ਕੰਮ।
ਹੁਣ ਦੱਸੋ ਬਾਈ,
ਮੈਂ ਮੂੰਹ- ਮੈਂ ਮੇਰੇ ਚੱਲਿਆ ਆ, ਫੋਨ ਉਰੇ ਫੜ ਲਓ।
ਹੁਣ ਦੱਸੋ
ਰੁਕ ਜਾ, ਰੁਕ ਜਾ,
ਆਪਾਂ ਨਹੀਂ ਆਉਂਦੇ।
ਬਾਈ। ਲਾਈਟ ਦੇਖ ਪਵਨ, ਪਵਨ ਲਾਈਟ ਵੀ ਦੇਖ ਕਿੱਡੀ ਵੱਡੀ, ਕਿੱਡੀ ਵੱਡੀ ਵੱਜ ਰਹੀ ਹੈ, ਦੇਖ ਇੱਧਰ ਚੈੱਕ
ਉਹ ਕਰਦੇ ਆ, ਉਹ ਮਾਰਦੇ ਆ।
ਹਾਂ,
ਕਰ।
ਹਾਂ,
ਹੋਰ ਤਾਂ ਨਹੀਂ ਹੈਗੀਆਂ ਵਿੱਚ? ਦੇਖ ਵੀ ਲੋ।
ਨਿਕਲ ਗਈਆਂ
ਨਾ, ਹੋਰ ਨਹੀਂ ਹੈਗੀਆਂ।
ਇਹ ਚ ਤਾਂ ਨਹੀਂ?
ਦੋ ਇਹ ਸੀਗੀਆਂ।
ਉਹ ਚ ਤਾਂ ਨਿਕਲ ਗਈਆਂ, ਇਹ ਚ ਤਾਂ ਨਹੀਂ?
ਉਹ ਆ ਭਰਿੰਡਾਂ ਦਾ ਵੀ ਕਰਨਾ ਹੁਣ।
ਨਹੀਂ, ਇਹ ਚ ਨਹੀਂ ਹੈ।
ਐ ਨਹੀਂ ਹੋਣਾ ਹੈਗਾ ਡੰਡੇ ਨਾਲ।
ਉਹ ਪਾਣੀ ਮਾਰਦੇ ਆ।
ਉਹ ਪਾਣੀ ਕਹਿੰਦਾ ਉਹ ਲਿਆ ਪੈਟਰੋਲ।
ਪਾਣੀ ਨਹੀਂ, ਮਗਰ ਮੂੰਹ ਸਜਾ ਦੇਣਾ ਵੀਰੇ। ਮੈਂ ਕਾਲਜ ਜਾਣਾ
ਪੈਟਰੋਲ ਨਹੀਂ ਮਾਰਨੀਆਂ ਨਹੀਂ ਉਹ ਤਾਂ।
ਕਹਿੰਦਾ ਪੈਟਰੋਲ ਮਹਿੰਗਾ ਹੀ ਬਹੁਤ, ਪੈਟਰੋਲ ਕਹਿੰਦਾ ਮਹਿੰਗਾ ਹੀ ਬਹੁਤ ਆ ਬੱਬਲ।
ਨਹੀਂ,
ਪੈਟਰੋਲ ਦਾ ਮੋਟਰਸਾਈਕਲ ਚੋਂ ਕੱਢ ਲੈਂਦੇ, ਉਹਦਾ ਕੋਈ ਚੱਕਰ ਨਹੀਂ।
ਮੈਂ ਤਾਂ ਕਾਲਜ ਜਾਣਾ ਆਪਣਾ ਬਈ, ਕਰੀ ਚਲੋ ਜਿਹੜਾ ਕੁਛ ਕਰਨਾ। ਮੂੰਹ ਤੇ
ਭਾਈ ਹੁਣ ਬਈ ਚਮਚੜਿੱਕਾ ਮੈਂ ਅੜਾਈਆਂ।
ਬਈ ਕੱਟ ਕਿਉਂ ਕਿੰਨੇ ਟਾਈਮ ਨੇ ਰੱਖੀ ਲੈ ਕਿਹੜੇ ਬਣਾ ਹਾਂ ਨੌਂ ਵਾਲੇ ਤੇ ਨੌ ਕਟਿੰਗ
ਕੀ
ਹਲਕਾ ਕੱਟਿਆ ਮੈਂ।
ਕਰਨਾ।
ਕੱਟੜੇ ਵਾਲੇ ਲੈ ਲਓ ਇਹ।
ਲੈ ਵੀ ਮਿੱਤਰਾ, ਚਮਚੜਿੱਕ ਵਾਲਾ ਮਿਸ਼ਨ ਹੋ ਗਿਆ ਪਾਸ।
ਇਹਨੂੰ ਪਰਿੰਡਾ ਖਿਲਾ ਦਿੰਦੇ ਆ।
ਇਹ ਖਾਂਦਾ ਨਹੀਂ ਭਰਿੰਡਾ, ਇਹ ਵੈਜੀਟੇਰੀਅਨ ਆ ਵੀਰੇ, ਵੈਜੀਟੇਰੀਅਨ। ਨਾ ਬਾਹਲੇ ਤਿੱਖੇ ਨੇ।